ਮੈਂ ਬਹੁਤ ਸਾਰੇ ਵਿਧਾਇਕ, ਸਤਿੰਦਰ ਜੀ, ਦੇਖਦਾ, ਪਬਲਿਕ ਦੇ ਨੁਮਾਇੰਦੇ ਆ, ਕਿਤੇ ਚੇਅਰ ਹੀ ਸਭ ਕੁਝ ਹੁੰਦੀ ਹੈ ਤੁਹਾਡੀ। ਬਿਲਕੁਲ, ਬਿਲਕੁਲ। ਕਿ ਤੁਹਾਡੀ ਕੁਰਸੀ ਸਲਾਮਤ ਰਹਿਣੀ ਚਾਹੀਦੀ। ਮਜਾਲ ਆ ਇਹਨਾਂ ਦੇ ਮੂੰਹ ਚੋਂ ਕੋਈ ਫੁੱਟੇ ਆ, ਕੋਈ ਮਜਾਲ ਆ ਇੱਥੇ ਦੇ ਵਿਧਾਇਕ, ਚਾਹੇ ਸਾਬਕਾ ਤੇ ਚਾਹੇ ਮੌਜੂਦਾ ਹੈ, ਬਿਲਕੁਲ, ਵੀ ਜੀ ਇਹ ਘਟਨਾ ਬਹੁਤ ਮੰਦਭਾਗੀ ਆ, ਜਾਂ ਪ੍ਰਵਾਸੀ ਜਿਹੜੇ ਆ, ਉਹ ਜਿਹੜੇ ਆ, ਉਹਨਾਂ ਨੂੰ ਕੁਝ ਨਾ ਕੁਝ ਲੈ ਕੇ ਕੋਈ ਸਖਤੀ ਦਾ ਰਵੱਈਆ ਸਰਕਾਰਾਂ ਨੂੰ ਜਾਂ ਪ੍ਰਸ਼ਾਸਨ ਨੂੰ ਅਖਤਿਆਰ ਕਰਨਾ ਚਾਹੀਦਾ। ਇਦਾਂ ਦੀ ਗੱਲ ਉਹਨਾਂ ਦੇ ਮੂੰਹ ਚੋਂ ਕੋਈ ਸਟੇਟਮੈਂਟ ਆਈ ਨਹੀਂ। ਸਾਨੂੰ ਹੀ ਮਾਰ। ਔਰ ਮੈਂ ਤੁਹਾਨੂੰ ਦੱਸਾਂ, ਸੀਰੀਅਸਲੀ ਲੈਣਾ ਚਾਹੀਦਾ ਚੀਜ਼ਾਂ ਨੂੰ, ਗੰਭੀਰਤਾ ਨਾਲ। ਮੈਂ ਉਦੋਂ ਵੀ, ਹੁਣ ਮੈਂ ਪੰਜਾਬੀ ਚ ਕਹਾਂ ਉਹ ਸ਼ਬਦ, ਮੈਂ ਭੌਂਕਦਾ ਸੀ ਉਦੋਂ। ਵਫਾਦਾਰ ਡੌਗ, ਕੁੱਤਾ, ਉਹ ਵੀ ਭੌਂਕਦਾ ਸਾਡੇ ਜਦੋਂ ਕੋਈ ਚੋਰ ਨੂੰ ਦੇਖਦਾ। ਮੈਂ ਜਦੋਂ ਉਦੋਂ ਕਹਿੰਦਾ ਸੀਗਾ ਭਈ ਜਿਹੜੀ ਗੱਲ ਭਈ ਯਾਰ ਮੈਨੂੰ ਇਹ ਕੰਸਪੀਰੇਸੀ ਲੱਗਦੀ। ਜਿਹੜਾ ਵਰਗ ਦੇਖਦੇ ਬਾਰ-ਬਾਰ ਇਹੀ ਪ੍ਰਵਾਸੀ, ਪ੍ਰਵਾਸੀ, ਜਦੋਂ ਮਠਿਆਈ ਦੀਆਂ ਸ਼ਾਪਾਂ ਦੇਖਦਾ, ਸ਼ਾਪਸ ਵੱਡੇ ਵਰਕਸ਼ਾਪਾਂ ਦੇਖਦਾ ਮੁਕੇਰੀਆਂ 'ਚ, ਪ੍ਰਵਾਸੀ ਭਰਿਆ ਪਿਆ, 55 ਗੱਡੀਆਂ 5 ਵਜੇ ਕਹਿੰਦੇ ਉਹਦੀਆਂ ਮੂਵ ਕਰ ਜਾਂਦੀਆਂ ਵੱਖ-ਵੱਖ ਜ਼ਿਲ੍ਹਿਆਂ ਨੂੰ ਮਠਿਆਈ ਲੈ ਕੇ। ਅੱਜ ਤਿਉਹਾਰ ਆਉਣ ਵਾਲੇ ਆ, ਉਹੀ ਹੋਣਾ। ਕੌਣ ਸੀ? ਪ੍ਰਵਾਸੀ। ਜਿੱਥੇ ਜਾਂਦਾ ਸੀ ਚੁੰਨੀਆਂ ਦਾ ਰੰਗ ਪਾ ਕੇ ਜੂਸ ਪਿਲਾਈ ਜਾਂਦਾ ਸੀ 25 ਰੁਪਏ ਦਾ ਅਨਾਰ ਦਾ ਜੂਸ ਕਹਿ ਕੇ। ਕੌਣ ਸੀ? ਪ੍ਰਵਾਸੀ। ਜਦੋਂ ਮੈਂ ਜਾ ਕੇ ਪੇਠੇ ਦੇ ਬੜੇ ਬੜੇ ਫੜੇ ਤਰਨ ਤਾਰਨ 'ਚ, ਤਾਂ ਕੌਣ ਸੀ? ਪ੍ਰਵਾਸੀ। ਜਿਹੜੇ ਫੋਕਲ ਪੁਆਇੰਟ ਤੇ ਮੈਂ ਪੇਠੇ ਨਾਲਿਆਂ 'ਚ ਸਟਾਇਰਾਂ ਦੇ ਜਿਹੜੇ ਮੈਂ ਦੇਖੇ, ਜਿਹੜੇ ਬੰਦੇ ਬੇਲਣੇ ਲਾ ਕੇ ਇੱਥੇ ਗੁੜ 'ਚ ਕੈਮੀਕਲ ਪਾ ਕੇ ਜਿਹੜੇ ਜ਼ਹਿਰ ਵੇਚਦੇ ਸੀਗੇ, ਕੌਣ ਸੀ? ਪ੍ਰਵਾਸੀ। ਇੱਥੇ ਦੇ ਮੰਤਰੀ ਜਦੋਂ ਉਦੋਂ ਸੀ ਸਾਡੇ, ਇਹ ਮੈਨੂੰ ਫੋਨ ਕਰਕੇ ਕਹਿੰਦੇ ਹੁਸ਼ਿਆਰਪੁਰ ਦੇ ਵੀ ਡਾਕਟਰ ਸਾਹਿਬ, ਇਹ ਤੁਸੀਂ ਸੈਂਪਲ ਭੇਜਤੇ ਆ? ਮੈਂ ਕਿਹਾ ਹਾਂਜੀ, ਉਹ ਤਾਂ ਭੇਜ ਦਾਂਗੇ ਸਵੇਰੇ, ਕਿ ਉਹਦਾ ਕੁਝ ਹੋ ਨਹੀਂ ਸਕਦਾ ਵੀ ਕੋਈ ਇਦਾਂ ਕੋਈ ਕਰਨਾ। ਮੈਂ ਕਿਹਾ ਜੀ ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ, ਮੈਨੂੰ ਕੋਈ ਗਿਲਾ ਨਹੀਂ ਹੈਗਾ ਤੁਸੀਂ ਸਿਫਾਰਿਸ਼ ਕਰਦੇ ਹੋ, ਪਰ ਮੈਨੂੰ ਦੱਸੋ ਵੀ ਇਹ ਪ੍ਰਵਾਸੀ ਜਿਹੜੇ ਆ, ਇਹਨਾਂ ਨਾਲ ਤੁਹਾਡਾ ਕੀ ਰਿਸ਼ਤੇਦਾਰੀ ਆ? ਵੀ ਜਿਹੜਾ ਪੰਜਾਬ ਦਾ ਤੁਹਾਡਾ ਮੇਲ ਜੋਲ ਹੁੰਦਾ, ਤੁਹਾਡਾ ਭਾਈਚਾਰਾ ਹੁੰਦਾ, ਲੋਕੀ ਕਹਿ ਦਿੰਦੇ ਆ ਨਾ ਵੀ ਇਹ ਬੰਦੇ ਤਾਂ 6 ਮਹੀਨੇ ਲਈ, 5 ਮਹੀਨੇ ਲਈ ਬਿਜ਼ਨਸ ਕਰਨ ਆਏ ਆ, ਗੰਦ ਖਿਲਾਉਣ ਆਏ, ਸਾਨੂੰ ਜ਼ਹਿਰ ਖਵਾਉਣ ਆਏ ਇਹ। ਉਹਨਾਂ ਨਾਲ ਜਿੱਦਾਂ ਹਰਵੀਰ ਵਰਗੀ ਘਟਨਾ ਜਦੋਂ ਉਹਦੇ ਆਂਢ ਗੁਆਂਢ ਚ ਵਾਪਰੂਗੀ, ਫਿਰ ਉਹ ਕੀ ਕਹੂਗਾ? ਫਿਰ ਵੀ ਮੈਨੂੰ ਭੰਡੂਗਾ। ਫਿਰ ਤਾਂ ਹੁਣ ਤੁਹਾਡੇ ਨਾਲ ਹੁਣ ਇਸ਼ੂ ਵੱਡੇ ਲੈਵਲ ਤੇ ਉੱਠ ਗਿਆ, ਹੁਣ ਤੁਸੀਂ ਸੜਕਾਂ ਤੇ ਆ ਗਏ। ਮੇਰੇ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਜੇਕਰ ਇਸ ਵਕਤ ਅਸੀਂ ਗੱਲ ਕਰੀਏ ਹੁਸ਼ਿਆਰਪੁਰ ਦੀ, ਹੁਸ਼ਿਆਰਪੁਰ 'ਚ ਪਹੁੰਚੇ ਹਾਂ, ਜਿਸ ਤੇ ਕਿ ਪਿਛਲੇ ਦਿਨੀਂ ਇੱਕ 5 ਸਾਲਾ ਹਰਵੀਰ ਦੀ ਵਹਿਸ਼ੀਆਨਾ ਤਰੀਕੇ ਦੇ ਨਾਲ ਉਸ ਦਾ ਕਤਲ ਕੀਤਾ ਜਾਂਦਾ। ਤੇ ਅੱਜ ਅਸੀਂ ਉਸ ਸ਼ਖਸੀਅਤ ਕੋਲ ਪਹੁੰਚੇ ਹਾਂ ਜਿਹੜਾ ਕਿ ਦੁਹਾਈਆਂ ਦੇ ਰਿਹਾ ਆ ਕਿ ਪ੍ਰਵਾਸੀਆਂ ਤੋਂ ਬਚੋ, ਪ੍ਰਵਾਸੀਆਂ ਤੋਂ ਬਚੋ।
ਤੇ ਜਦੋਂ ਸਾਨੂੰ ਪਤਾ ਲੱਗਾ ਕਿ ਇਹ ਜਿਹੜਾ ਕਤਲ ਹੋਇਆ ਆ ਉਸ ਸ਼ਖਸੀਅਤ ਦੇ ਘਰ ਦੇ ਸਾਹਮਣੇ ਹੋਇਆ, ਤੇ ਸਾਡੀ ਟੀਮ ਨੇ ਸੋਚਿਆ ਕਿ ਅਸੀਂ ਉਹਨਾਂ ਨੂੰ ਮਿਲ ਕੇ ਜਾਣੀਏ ਪੂਰਾ ਮਾਮਲਾ ਕੀ ਆ ਤੇ ਇਸ ਦਾ ਹੱਲ ਕੀ ਆ। ਤੇ ਉਸ ਸ਼ਖਸੀਅਤ ਨੂੰ ਤੁਸੀਂ ਜਾਣਦੇ ਵੀ ਹੋਵੋਗੇ, ਕਿਉਂਕਿ ਜਦੋਂ ਵੀ ਉਹ ਫੂਡ ਨੂੰ ਲੈ ਕੇ ਰੇਡ ਕਰਦੇ ਸੀ ਤੇ ਸਾਰੀਆਂ ਦੁਕਾਨਾਂ ਡਰ ਦੇ ਮਾਰੇ ਬੰਦ ਹੋ ਜਾਂਦੀਆਂ ਸੀ। ਤੇ ਉਸ ਸ਼ਖਸੀਅਤ ਨੇ ਇੱਕੋ ਗੱਲ ਕੀਤੀ ਸੀ ਕਿ ਇਹ ਜੇ ਪ੍ਰਵਾਸੀ ਸਾਡੇ ਜਦ ਤੱਕ ਹੈਗੇ ਆ, ਅਸੀਂ ਵਧੀਆ ਫੂਡ ਵੀ ਨਹੀਂ ਦੇ ਸਕਦੇ। ਤੇ ਉਸ ਸ਼ਖਸੀਅਤ ਦਾ ਨਾਂ ਹੈਗਾ ਆ ਡਾਕਟਰ ਲਖਵੀਰ ਸਿੰਘ, ਤੁਸੀਂ ਜਾਣਦੇ ਵੀ ਹੋਵੋਗੇ। ਤੇ ਇਸ ਵਕਤ ਸਾਡੇ ਨਾਲ ਮੌਜੂਦ ਆ ਡਾਕਟਰ ਲਖਵੀਰ ਸਿੰਘ ਜੀ। ਡਾਕਟਰ ਸਾਹਿਬ, ਤੁਹਾਡਾ ਤਾਂ TOPNEWS ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ welcome. Sat Sri ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਦਿਨੀ ਬੜੀ ਇੱਕ ਬਹੁਤ ਵੱਡਾ ਕਾਂਡ ਜਿਹੜਾ ਹੋ ਗਿਆ, ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ। ਸਭ ਤੋਂ ਪਹਿਲਾਂ ਸਾਨੂੰ ਇਹ ਪਤਾ ਲੱਗਾ ਕਿ ਤੁਹਾਡੇ ਘਰ ਦੇ ਸਾਹਮਣੇ ਹੋਇਆ, ਕਿਵੇਂ ਦੇਖਦੇ?
ਨਿਊ ਦੀਪ ਨਗਰ ਚ ਮੈਂ ਸਤਿੰਦਰ ਜੀ ਰਹਿਣਾ ਤੇ ਬਿਲਕੁਲ ਮੇਰੇ ਗੇਟ ਦੇ ਨਾਲ ਹੀ ਦੋ ਘਰ ਛੱਡ ਕੇ ਦੂਜੇ ਚ ਉਹ ਕਿਰਾਏ ਤੇ ਰਹਿੰਦੇ ਸੀ। 2 ਕੁ ਮਹੀਨੇ ਪਹਿਲਾਂ ਆਏ ਜਿਹੜਾ ਹਰਵੀਰ ਦੇ ਪੇਰੈਂਟਸ ਹੈ ਉਹ ਕੰਮ ਦੇ ਸੰਬੰਧ ਚ ਆਏ ਇੱਥੇ, ਲੇਬਰ ਕਲਾਸ ਹੀ ਹੈ ਵਿਚਾਰੇ ਕੰਮ ਕਰਦੇ।
ਜੀ। ਜੀ। ਜੀ।
ਤੇ ਉਹ ਜਿਹੜੇ ਉਹਦੀ ਬੇਟੀ ਬੇਟਾ ਸੀ, ਘਰੋਂ ਬਾਹਰ ਗਲੀ ਚ ਗਏ ਖੇਡਦੇ ਬੱਚੇ। ਉਹ ਬੇਟੀ ਕਹਿੰਦੀ ਮੱਥਾ ਟੇਕ ਲਵਾਂ, ਗੁਰਦੁਆਰਾ ਸਾਹਿਬ ਵੀ ਉਸੇ ਗਲੀ ਦੇ ਪਿੱਛੇ ਨਾਲ ਹੀ। ਤੇ ਉਹ ਲੜਕੇ ਨੂੰ ਮੀਨਵਾਈਲ ਇਹ ਫੁਸਲਾ ਕੇ ਕਿਸੇ ਤਰ੍ਹਾਂ ਵੀ ਇਹ ਲੈ ਗਿਆ। ਤੇ ਇਹ ਜਿਹੜਾ ਪ੍ਰਵਾਸੀ ਹੈ, ਇਹਨੇ ਫਿਰ ਉਹ ਸ਼ਾਮ ਤਾਈਂ ਤਾਂ ਪਤਾ ਹੀ ਨਹੀਂ ਲੱਗਾ। ਇਹੀ ਅਸੀਂ ਸਾਰੇ ਖਬਰਾਂ ਸੁਣਦੇ ਰਹੇ ਵੀ ਬੱਚੇ ਨੂੰ ਨਾ ਲੈ ਗਿਆ ਕੋਈ, ਕਿਡਨੈਪ ਕਰ ਲਿਆ।
ਕਿਡਨੈਪ ਕਰ।
ਹਾਂ, ਅਜੇ ਇਸ ਇਦਾਂ ਦੀ ਇਹ ਨਤੀਜੇ ਤੱਕ ਪਹੁੰਚਾ ਦੂਗਾ ਇਹ ਨਹੀਂ ਸੀ ਸੋਚਿਆ ਕਿਸੇ ਨੇ।
ਸੋਚਿਆ ਨਹੀਂ ਸੀ ਬਿਲਕੁਲ।
ਮਤਲਬ ਸਾਡਾ ਮਤਲਬ ਇਹ ਬਹੁਤ ਹੀ ਦਰਦਨਾਕ ਹੈ।
ਦਰਦਨਾਕ।
ਪਹਿਲਾਂ ਤਾਂ ਗੱਲ ਇਹ ਵੀ ਇਹ ਕਿਹਨੇ ਕੀਤੀ ਨਹੀਂ ਕੀਤੀ ਇੱਧਰ ਨਾ ਜਾਇਆ ਜਾਵੇ, ਇਹ ਘਟਨਾ ਹੀ ਬਹੁਤ ਮਾੜੀ।
ਮਾੜੀ ਹੈ ਬਿਲਕੁਲ। ਇਨਸਾਨੀਅਤ ਨੂੰ ਮਤਲਬ ਸ਼ਰਮਸਾਰ ਜਿਹੜਾ ਇਹ ਕਰ ਰਹੀ ਹੈ।
ਸ਼ਰਮਸਾਰ ਲੱਗਦਾ ਵੀ ਯਾਰ ਮਾਨਵ ਇਹ ਬੰਦੇ ਦੀ ਜੋਨ ਚ ਆਏ ਲੋਕ।
ਬਿਲਕੁਲ ਬਿਲਕੁਲ।
ਮਤਲਬ ਕਿੱਦਾਂ ਦੇ ਉਹ ਫਿਰ ਜਦੋਂ ਫਿਰ ਸਵੇਰੇ ਲਾਸ਼ ਰਿਕਵਰ ਹੋ ਗਈ ਆ ਤੇ ਐਡਾ ਢੀਠ, ਐਡਾ ਜ਼ਾਲਮ ਇਹ ਬੰਦਾ ਸੀ ਪ੍ਰਵਾਸੀ, ਮਜਾਲ ਹੈ ਕੁਛ ਮੂੰਹ ਚੋਂ ਬਕਦਾ। ਪੁਲਿਸ ਨੇ ਵੀ ਇਹਨੂੰ ਪੁੱਛਿਆ ਹਰ ਤਰੀਕੇ ਨਾਲ, ਇਹਨੇ ਨਹੀਂ ਬੋਲਿਆ। ਉਹ ਤਾਂ ਲੋਕਾਂ ਨੇ ਦੇਖਿਆ ਉੱਥੇ ਵੀ ਇਹ ਇੱਧਰ ਘੁੰਮਦਾ ਸੀ ਝਾੜੀਆਂ 'ਚ, ਜਿਹੜੀ ਉਹ ਪੁਰਹੀਰਾਂ ਸਕੂਲ ਦੇ ਵਿੱਚ ਸਾਹਮਣੇ ਲਾਗੇ ਇੱਕ ਸਕੂਲ ਹੈ, ਉਹਦੇ ਪਿੱਛੇ ਇਹ ਝਾੜੀਆਂ 'ਚ ਕਿਤੇ ਘੁੰਮਦਾ ਸੀ ਸ਼ਮਸ਼ਾਨ ਘਾਟ ਦੇ ਉੱਧਰ ਲਾਗੇ। ਤਾਂ ਉੱਥੋਂ ਜਦੋਂ ਦੇਖਿਆ ਤਾਂ ਇਹ ਬੱਚਾ ਰਿਕਵਰ ਉੱਥੇ ਦੇਖਿਆ, ਬੱਚੇ ਦੀ ਜਿਹੜੀ ਹਾਲਤ 'ਚ ਬਾਡੀ ਪਾਈ ਗਈ, ਉਹ ਤਾਂ ਬਸ ਨਾ
ਨਾ ਕਹਿਣ ਜੋਗਾ ਤੇ ਨਾ ਦੇਖਣ ਜੋਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਮਤਲਬ ਉਹੀ ਗੱਲ ਜਿੱਦਾਂ ਮੈਂ ਸ਼ੁਰੂ
ਡਾਕਟਰ ਸਾਹਿਬ, ਜਿੱਦਾਂ ਹੁਸ਼ਿਆਰਪੁਰ 'ਚ ਵੀ ਕਾਫੀ ਰੋਸ ਦੇਖਿਆ ਜਾ ਰਿਹਾ, ਲੋਕ ਸੜਕਾਂ ਤੇ ਉਤਰ ਆਏ, ਸਿੱਖ ਜਥੇਬੰਦੀਆਂ ਉਤਰ ਆਈਆਂ, ਕਿਵੇਂ ਦੇਖਦੇ ਆ?
ਦੁੱਖ ਲੱਗਦਾ ਵੀ ਅਸੀਂ ਪੰਜਾਬੀ ਲੋਕ, ਗੁਰੂਆਂ ਪੀਰਾਂ ਦੀ ਧਰਤੀ ਹੈ, ਧਾਰਮਿਕ ਲੋਕ ਆ, ਦੂਜੇ ਦੀ ਹਿਫਾਜ਼ਤ ਕਰਨ ਲਈ ਜਾਣੇ ਜਾਂਦੇ ਆ ਪੰਜਾਬੀ। ਜੇ ਕਿਸੇ ਨਾਲ ਵੀ ਕੋਈ ਵਾਪਰਦਾ ਸੀ, ਉਹਦੀ ਰੱਖਿਆ ਕਰਨ ਲਈ ਜਾਂਦੇ। ਉਹਨਾਂ ਨਾਲ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਔਰ ਉਸ ਸਥਾਨ ਤੇ ਇਹੋ ਜਿਹੀਆਂ ਘਟਨਾਵਾਂ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ।
ਬਿਲਕੁਲ।
ਸਿਰਫ ਇਸ਼ੂ ਬੇਸਡ ਜਿਹੜਾ ਮੁੱਦਾ ਆ, ਜਿਹੜਾ ਮਸਲਾ ਆ, ਉਹਦੇ ਤੇ ਫੋਕਸ ਰਹਿਣਾ ਚਾਹੀਦਾ। ਦੇਖ ਰਿਹਾ ਮੈਂ ਵੀ ਇਹ ਕੋਈ ਬਹੁਤਾ ਫਿਰ ਦੇਖੋਗੇ, ਮੈਂ ਬਹੁਤ ਸਾਰੇ ਵਿਧਾਇਕ ਸਤਿੰਦਰ ਜੀ ਦੇਖਦਾ, ਪਬਲਿਕ ਦੇ ਨੁਮਾਇੰਦੇ ਆ ਨਾ, ਕਿਤੇ ਚੇਅਰ ਹੀ ਸਭ ਕੁਝ ਹੁੰਦੀ ਆ ਤੁਹਾਡੀ।
ਬਿਲਕੁਲ, ਬਿਲਕੁਲ।
ਤੇ ਤੁਹਾਡੀ ਕੁਰਸੀ ਸਲਾਮਤ ਰਹਿਣੀ ਚਾਹੀਦੀ। ਮਜਾਲ ਆ ਇਹਨਾਂ ਦੇ ਮੂੰਹ ਚੋਂ ਕੋਈ ਫੁੱਟੇ ਆ, ਕੋਈ ਮਜਾਲ ਆ ਇੱਥੇ ਦੇ ਵਿਧਾਇਕ, ਚਾਹੇ ਸਾਬਕਾ ਤੇ ਚਾਹੇ ਮੌਜੂਦਾ ਹੈ, ਬਿਲਕੁਲ, ਵੀ ਜੀ ਇਹ ਘਟਨਾ ਬਹੁਤ ਮੰਦਭਾਗੀ ਆ, ਜਾਂ ਪ੍ਰਵਾਸੀ ਜਿਹੜੇ ਆ ਉਹ ਜਿਹੜੇ ਆ ਉਹਨਾਂ ਨੂੰ ਕੁਛ ਨਾ ਕੁਛ ਲੈ ਕੇ ਕੋਈ ਸਖਤੀ ਦਾ ਰਵੱਈਆ ਸਰਕਾਰਾਂ ਨੂੰ ਜਾਂ ਪ੍ਰਸ਼ਾਸਨ ਨੂੰ ਅਖਤਿਆਰ ਕਰਨਾ ਚਾਹੀਦਾ। ਇਦਾਂ ਦੀ ਗੱਲ ਉਹਨਾਂ ਦੇ ਮੂੰਹ ਚੋਂ ਕੋਈ ਸਟੇਟਮੈਂਟ ਆਈ ਨਹੀਂ। ਹਾਲਾਂਕਿ ਮੈਂ ਕਮੈਂਟਸ ਵੀ ਦੇਖਦਾ ਰਿਹਾ, ਕਮੈਂਟ ਬਾਕਸ ਲੋਕਾਂ ਦੇ ਜਾ ਕੇ, ਵੀ ਲੋਕੀ ਆਸ ਕਰਦੇ ਸੀ ਕਿ ਬੋਲਦੇ ਕਿਉਂ ਨਹੀਂ, ਤੁਸੀਂ ਕਿਉਂ ਨਹੀਂ ਬੋਲਦੇ ਤੁਸੀਂ? ਹੁਣ ਮੈਂ ਉਹਦੇ ਵਿੱਚ ਕਾਰਨ ਵੀ ਦੱਸ ਦਿੰਦਾ ਤੁਹਾਨੂੰ। ਜਿਹੜੀਆਂ ਪਾਰਟੀਆਂ ਜਿਨ੍ਹਾਂ ਨੇ ਦੂਜੀਆਂ ਸਟੇਟਾਂ 'ਚ ਇਲੈਕਸ਼ਨ ਲੜਨਾ, ਉਹਨਾਂ ਦੀ ਪ੍ਰੋਬਲਮ ਆ, ਸਮੱਸਿਆ। ਔਰ ਉਹ ਇਹ ਮਹਿਸੂਸ ਕਰਦੇ ਵੀ ਜੇ ਇੱਥੇ ਸਿੰਗਲ ਸਟੇਟਮੈਂਟ ਅਸੀਂ ਪ੍ਰਵਾਸੀਆਂ ਦੇ ਅਗੇਂਸਟ ਦੇ ਦਿੱਤੀ ਨਾ, ਤੇ ਬਿਹਾਰ 'ਚ ਇਲੈਕਸ਼ਨ ਹਾਰ ਜਾਂਗੇ, ਸਾਡੇ ਅਗੇਂਸਟ ਉਹੀ ਨਿਊਜ਼ ਸਾਡੀ ਵਾਇਰਲ ਹੋ ਜਾਊਗੀ। ਮਤਲਬ ਪੰਜਾਬ ਨਾਲ ਕੋਈ ਮੋਹ ਪਿਆਰ ਨਹੀਂ, ਜਦ ਕਿ ਚਾਹੀਦਾ ਸੀ ਪਹਿਲਾਂ ਪੰਜਾਬ ਆ, ਬਾਕੀ ਹਰ ਚੀਜ਼ ਬਾਅਦ 'ਚ।
ਬਿਲਕੁਲ।
ਇਤਨਾ ਜਾਣਿਆ ਜਾਣਿਆ। ਸਾਡਾ ਪੰਜਾਬ ਦੀ ਜਦੋਂ ਗੱਲ ਚੱਲਦੀ ਆ ਨਾ, ਜਿਹੜਾ ਸਾਨੂੰ ਦੁੱਖ ਵੀ ਇਸ ਗੱਲ ਦਾ ਲੱਗ ਰਿਹਾ ਵੀ ਜਿਹੜਾ ਸਾਡਾ ਪੰਜਾਬ ਜਿਹੜਾ ਏਦਾਂ ਦੇ ਪਰਉਪਕਾਰ, ਸੇਵਾ, ਭਲੇ ਦੇ ਲਈ, ਭਾਈ ਕਨ੍ਹਈਆ ਜੀ ਵਰਗਾ ਕਨਸੈਪਟ ਜਿਹਨੇ ਦਿੱਤਾ ਵੀ ਇੱਥੇ ਸਮਾਜ ਨੂੰ ਵੀ ਗੁਰੂ ਸਾਹਿਬਾਨ ਨੇ ਵੀ ਦੁਸ਼ਮਣ ਨੂੰ ਹੁਣ ਤੂੰ ਮਲ੍ਹਮ ਪੱਟੀ ਵੀ ਕਰਿਆ ਕਰ। ਮਤਲਬ ਉੱਥੇ ਆ ਕੇ ਆਪ ਹੀ ਨਹੀਂ ਆਪਾਂ ਸੇਫ ਹੈਗੇ। ਔਰ ਉੱਥੇ ਜਿਹੜਾ ਦੇਖ ਰਹੇ ਹਾਂ ਵੀ ਜਿਹੜਾ ਉਹ ਬੱਚਾ ਜਿਹਦੇ ਨਾਲ ਪਹਿਲਾਂ ਉਹਨੇ ਕੀ ਕਿੱਦਾਂ ਦਾ ਕੀਤਾ, ਉਹਦੇ ਨਾਲ ਹੈਵਾਨੀਅਤ ਵਾਲਾ, 5 ਸਾਲ ਦਾ ਬੱਚਾ ਮਾਸੂਮ, ਪਤਾ ਕੀ ਹੁੰਦਾ ਉਸ ਬੱਚੇ ਨੇ ਤਾਂ ਅਜੇ ਦੁਨੀਆ ਹੀ ਨਹੀਂ ਦੇਖੀ ਕੁਛ ਵੀ, ਉਹਨੂੰ ਤਾਂ ਪਤਾ ਹੀ ਕੱਖ ਨਹੀਂ ਗਾ, ਉਹਦਾ ਤੁਹਾਡੇ ਨਾਲ ਵੈਰ ਵਿਰੋਧ ਵੀ ਕੁਛ ਨਹੀਂ ਹੈਗਾ। ਤੇ ਤੁਸੀਂ ਉਹ ਜਿਹੜਾ ਮਤਲਬ ਇਹ ਜਾਨਵਰ ਜਿਹੜੇ ਲੋਕ ਆ, ਜਿਹੜੇ ਜਾਨਵਰ ਬਿਰਤੀ ਵਾਲੇ ਲੋਕ ਆ, ਸਾਈਕੋ ਲੋਕ ਆ, ਇਹਨਾਂ ਦਾ ਨਾ, ਇਹਨਾਂ ਨੂੰ ਜਿਹੜਾ ਨਾ ਕੋਈ ਰੈਪਿਡ ਕੋਰਟਾਂ ਕੁਛ ਡਿਸੀਜਨ ਹੋਣੇ ਚਾਹੀਦੇ।
ਇਹ ਡਾਕਟਰ ਸਾਹਿਬ, ਸਾਈਕੋ ਇਹਨਾਂ ਨੇ ਠੇਕਾ ਲਿਆ ਪ੍ਰਵਾਸੀਆਂ ਨੂੰ?
ਦੇਖੋ, ਹੁਣ ਤੁਸੀਂ ਗੱਲ ਜਿਹੜੀ ਕੀਤੀ ਨਾ ਪ੍ਰਵਾਸੀਆਂ ਦੀ, ਪ੍ਰਵਾਸੀਆਂ ਦੀ, ਪ੍ਰਵਾਸੀਆਂ ਦੀ ਗੱਲ ਸਤਿੰਦਰ ਜੀ ਬਾਰ-ਬਾਰ ਚੱਲਦੀ ਆ।
ਹਾਂ, ਬਿਲਕੁਲ।
ਤੁਸੀਂ ਦੇਖਿਆ ਸੀ ਨਾ ਜਦੋਂ ਆਪਾਂ ਫੂਡ ਤੇ ਰੇਡ ਕਰਦੇ ਸੀ।
ਉਹੀ ਮੇਰਾ ਅਗਲਾ ਸਵਾਲ ਸੀ, ਪਰ ਤੁਸੀਂ ਗੱਲ ਕਰਨ ਲੱਗ ਗਏ ਸੀ।
ਜਦੋਂ ਮੈਂ ਫੂਡ ਤੇ ਰੇਡ ਕਰਦਾ ਸੀ, ਮੈਨੂੰ ਲੋਕਾਂ ਨੇ ਕਮੈਂਟ, ਈਵਨ ਮੀਡੀਆ ਦੇ ਸਰਦਾਰ ਬੰਦਿਆਂ ਨੇ ਕਿਹਾ ਵੀ ਇਹ ਰੇਹੜੀਆਂ ਤੇ ਛਾਪੇ ਮਾਰਦਾ, ਛੋਟੇ ਬੰਦਿਆਂ ਨੂੰ ਫੜਦਾ। ਇਹ ਬੰਦੇ, what is ਛੋਟਾ ਵੱਡਾ ਯਾਰ? ਜਿਹੜਾ ਬੰਦਾ ਗਲਤ ਪ੍ਰੈਕਟਿਸ ਕਰ ਰਿਹਾ, ਜਿਹੜਾ ਜ਼ਹਿਰ ਖਵਾ ਰਿਹਾ, ਜਿਹੜਾ ਇਦਾਂ ਦਾ ਹੀਨਸ ਕ੍ਰਾਈਮ ਕਰ ਰਿਹਾ, ਯਾਰ ਉਹਨੂੰ ਤੁਸੀਂ ਛੋਟਾ ਕਿਉਂ ਗਿਣਦੇ ਆ? ਕੀ ਛੋਟਾ ਮਤਲਬ ਹੁੰਦਾ ਤੁਹਾਡਾ? What do you mean by this? ਉਸ ਪੱਤਰਕਾਰ ਨੂੰ ਵੀ ਮੈਂ ਪੁੱਛਣਾ ਚਾਹੁੰਦਾ, ਮੀਡੀਆ ਨੂੰ ਵੀ, ਜਾਂ ਕੋਈ ਜਿਹੜਾ ਮੇਰਾ ਪੁਆਇੰਟ ਆਊਟ ਕਰਦਾ ਸੀ ਮੇਰੇ ਤੇ, ਵੀ ਯਾਰ ਇਹ ਕੀ ਮਤਲਬ ਹੋਇਆ? ਜਿਹੜਾ ਬੰਦਾ ਵਧੀਆ ਕੰਮ ਕਰਦਾ, ਵਧੀਆ ਕਰਦਾ, ਉਹਨੂੰ ਐਪਰੀਸ਼ੀਏਟ ਕਰ ਦਿਓ।
ਕੋਈ ਵੱਡਾ ਛੋਟੇ ਥੋੜ੍ਹਾ ਗੱਲ ਸੀ।
What is ਵੱਡਾ, what is ਛੋਟਾ? ਵੱਡਾ ਬਿਜ਼ਨਸ, ਛੋਟਾ ਬਿਜ਼ਨਸ, ਯਾਰ ਜਿਹੜਾ ਜ਼ਹਿਰ ਖਵਾਉਂਦਾ, ਜੇ ਕੋਈ ਥੋੜੇ ਕੰਮ 'ਚ ਵੀ ਉਹ ਲੋਕ ਹਜ਼ਾਰਾਂ ਲੋਕਾਂ ਨੂੰ ਬਿਮਾਰ ਕਰਦੇ, ਖਿਲਾ ਕੇ ਮਰ ਜਾਣ ਬੱਚੇ, ਉਹ ਛੋਟਾ ਕੀ ਤਾਂ ਵੱਡਾ ਕੀ?
ਬਿਲਕੁਲ, ਬਿਲਕੁਲ।
ਫੂਡ ਤੇ ਜਦੋਂ ਕੰਮ ਕਰਦੇ ਸੀਗੇ, ਤਾਂ ਜਿਹੜਾ ਹੁਣ ਯਾਰ ਜਿਹੜਾ ਵਰਗ ਦੇਖਿਆ ਆਪਾਂ, ਆਪਾਂ ਤਾਂ ਉਹਦੀ ਗੱਲ ਹੀ ਕਰਨੀ ਨਾ। ਜਿਹੜਾ ਵਰਗ ਦੇਖਦੇ ਬਾਰ-ਬਾਰ ਇਹੀ ਪ੍ਰਵਾਸੀ, ਪ੍ਰਵਾਸੀ। ਜਦੋਂ ਮਠਿਆਈ ਦੀਆਂ ਸ਼ਾਪਾਂ ਦੇਖਦਾ, ਸ਼ਾਪਸ ਵੱਡੇ ਵਰਕਸ਼ਾਪਾਂ ਦੇਖਦਾ ਮੁਕੇਰੀਆਂ 'ਚ, ਪ੍ਰਵਾਸੀ ਭਰਿਆ ਪਿਆ।
ਪ੍ਰਵਾਸੀ।
55 ਗੱਡੀਆਂ 5 ਵਜੇ ਕਹਿੰਦੇ ਉਹਦੀਆਂ ਮੂਵ ਕਰ ਜਾਂਦੀਆਂ ਵੱਖ-ਵੱਖ ਜ਼ਿਲ੍ਹਿਆਂ ਨੂੰ ਮਠਿਆਈ ਲੈ ਕੇ। ਅੱਜ ਤਿਉਹਾਰ ਆਉਣ ਵਾਲੇ ਆ, ਉਹੀ ਹੋਣਾ। ਕੌਣ ਸੀ? ਪ੍ਰਵਾਸੀ। ਜਿੱਥੇ ਜਾਂਦਾ ਸੀ ਚੁੰਨੀਆਂ ਦਾ ਰੰਗ ਪਾ ਕੇ ਜੂਸ ਪਿਲਾਈ ਜਾਂਦਾ ਸੀ 25 ਰੁਪਏ ਦਾ ਅਨਾਰ ਦਾ ਜੂਸ ਕਹਿ ਕੇ। ਕੌਣ ਸੀ? ਪ੍ਰਵਾਸੀ। ਜਦੋਂ ਮੈਂ ਜਾ ਕੇ ਪੇਠੇ ਦੇ ਬੜੇ ਬੜੇ ਫੜੇ ਤਰਨ ਤਾਰਨ 'ਚ, ਤਾਂ ਕੌਣ ਸੀ? ਪ੍ਰਵਾਸੀ। ਜਿਹੜੇ ਫੋਕਲ ਪੁਆਇੰਟ ਤੇ ਮੈਂ ਪੇਠੇ ਨਾਲਿਆਂ 'ਚ ਸਟਾਇਰਾਂ ਦੇ ਜਿਹੜੇ ਮੈਂ ਦੇਖੇ, ਜਿਹੜੇ ਬੰਦੇ ਬੇਲਣੇ ਲਾ ਕੇ ਇੱਥੇ ਗੁੜ 'ਚ ਕੈਮੀਕਲ ਪਾ ਕੇ ਜਿਹੜੇ ਜ਼ਹਿਰ ਵੇਚਦੇ ਸੀਗੇ, ਕੌਣ ਸੀ?
ਜ਼ਹਿਰ ਵੇਚਦੇ
ਪ੍ਰਵਾਸੀ। ਇੱਥੇ ਦੇ ਮੰਤਰੀ ਜਦੋਂ ਉਦੋਂ ਸੀ ਸਾਡੇ, ਇਹ ਮੈਨੂੰ ਫੋਨ ਕਰਕੇ ਕਹਿੰਦੇ ਹੁਸ਼ਿਆਰਪੁਰ ਦੇ ਵੀ ਡਾਕਟਰ ਸਾਹਿਬ, ਇਹ ਤੁਸੀਂ ਸੈਂਪਲ ਭੇਜ ਲਏ ਆ? ਮੈਂ ਕਿਹਾ ਹਾਂਜੀ, ਉਹ ਤਾਂ ਭੇਜ ਦਾਂਗੇ ਸਵੇਰੇ, ਕਿ ਉਹਦਾ ਕੁਝ ਹੋ ਨਹੀਂ ਸਕਦਾ ਵੀ ਕੋਈ ਇਦਾਂ ਕੋਈ ਕਰਨਾ। ਮੈਂ ਕਿਹਾ ਜੀ ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ, ਮੈਨੂੰ ਕੋਈ ਗਿਲਾ ਨਹੀਂ ਹੈਗਾ ਤੁਸੀਂ ਸਿਫਾਰਿਸ਼ ਕਰਦੇ ਹੋ, ਪਰ ਮੈਨੂੰ ਦੱਸੋ ਵੀ ਇਹ ਪ੍ਰਵਾਸੀ ਜਿਹੜੇ ਆ, ਇਹਨਾਂ ਨਾਲ ਤੁਹਾਡਾ ਕੀ ਰਿਸ਼ਤੇਦਾਰੀ ਆ? ਵੀ ਜਿਹੜਾ ਪੰਜਾਬ ਦਾ ਤੁਹਾਡਾ ਮੇਲ ਜੋਲ ਹੁੰਦਾ, ਤੁਹਾਡਾ ਭਾਈਚਾਰਾ ਹੁੰਦਾ, ਲੋਕੀ ਕਹਿ ਦਿੰਦੇ ਆ ਨਾ ਵੀ ਇਹ ਬੰਦੇ ਤਾਂ 6 ਮਹੀਨੇ ਲਈ, 5 ਮਹੀਨੇ ਲਈ ਬਿਜ਼ਨਸ ਕਰਨ ਆਏ ਆ, ਗੰਦ ਖਿਲਾਉਣ ਆਏ, ਸਾਨੂੰ ਜ਼ਹਿਰ ਖਵਾਉਣ ਆਏ ਇਹ। ਔਰ ਮੈਂ ਜਦੋਂ ਇਹਨਾਂ ਨੂੰ ਪੁੱਛਦਾ ਹੁੰਦਾ ਸੀ, ਜਦੋਂ ਇਹਨਾਂ ਦੀ ਸੀਲਾਂ ਲਾਈਆਂ, ਮੈਂ ਕਿਹਾ ਯਾਰ ਯੂਪੀ 'ਚ ਵੀ ਇਦਾਂ ਦੀ ਪ੍ਰੈਕਟਿਸ ਕਰਦੇ ਹੋ, ਬਿਹਾਰ 'ਚ ਵੀ ਕਰਦੇ ਹੋ? ਕਹਿੰਦੇ ਨਹੀਂ, ਉੱਥੇ ਨਹੀਂ ਕਰਦੇ। ਤੁਸੀਂ ਮੀਡੀਆ 'ਚ ਦੇਖੀਆਂ ਗੱਲਾਂ?
ਬਿਲਕੁਲ।
ਤੇ ਮੈਂ ਕਹਿੰਦਾ ਸੀ ਯਾਰ ਤੁਸੀਂ ਫਿਰ ਜ਼ਹਿਰ ਸਾਨੂੰ ਹੀ ਖਵਾਉਣ ਆਏ ਹੋ ਆ, ਸਾਨੂੰ ਹੀ ਮਾਰ। ਔਰ ਮੈਂ ਤੁਹਾਨੂੰ ਦੱਸਾਂ, ਸੀਰੀਅਸਲੀ ਲੈਣਾ ਚਾਹੀਦਾ ਚੀਜ਼ਾਂ ਨੂੰ, ਗੰਭੀਰਤਾ ਨਾਲ। ਮੈਂ ਉਦੋਂ ਵੀ, ਹੁਣ ਮੈਂ ਪੰਜਾਬੀ 'ਚ ਕਹਾਂ ਉਹ ਸ਼ਬਦ, ਮੈਂ ਭੌਂਕਦਾ ਸੀ ਉਦੋਂ। ਵਫਾਦਾਰ ਡੌਗ ਕੁੱਤਾ, ਉਹ ਵੀ ਭੌਂਕਦਾ ਸਾਡੇ ਜਦੋਂ ਕੋਈ ਚੋਰ ਨੂੰ ਦੇਖਦਾ। ਮੈਂ ਜਦੋਂ ਉਦੋਂ ਕਹਿੰਦਾ ਸੀਗਾ ਭਈ ਜਿਹੜੀ ਗੱਲ ਭਈ ਯਾਰ ਮੈਨੂੰ ਇਹ ਕੰਸਪੀਰੇਸੀ ਲੱਗਦੀ, ਪੰਜਾਬ ਦੀ ਢਿੱਡ ਪੀੜ ਰਹਿੰਦੀ ਆ ਦੂਜਿਆਂ ਨੂੰ। ਜਿਹੜਾ ਬੰਦਾ ਠੁੱਕ ਨਾਲ ਰਹਿੰਦਾ, ਇੱਜ਼ਤ ਨਾਲ ਰਹਿੰਦਾ ਨਾ, ਜਿਹੜੇ ਇੱਜ਼ਤ ਨਾਲ ਨਹੀਂ ਰਹਿੰਦੇ, ਜਿਨ੍ਹਾਂ ਦੀ ਕੋਈ ਡਿਗਨਿਟੀ ਨਹੀਂ ਹੁੰਦੀ, ਉਹਨਾਂ ਨੂੰ ਤਕਲੀਫ ਤਾਂ ਹੁੰਦੀ ਆ। ਉਹ ਫੇਰ ਕੀ ਕਰਨ, ਹੋਸ਼ੀਆਂ ਹਰਕਤਾਂ ਕਰਦੇ ਆ। ਮੈਨੂੰ ਇਦਾਂ ਲੱਗਦਾ ਸੀ ਇਹ ਪੰਜਾਬ ਨੂੰ ਖਤਮ ਕਰਨ ਲਈ ਇੱਕ ਕੰਸਪੀਰੇਸੀ ਆ, ਸਾਜ਼ਿਸ਼ਾਨਾ ਸਾਰਾ ਕੁਝ ਆ। ਇਹ ਫੂਡ ਦੇ ਰੂਪ ਚ ਆ ਗਏ, ਫੂਡ ਚੇਨ ਜਿਹੜੀ ਫੂਡ ਲੱਗਦੀ ਆ, ਕਿਉਂਕਿ ਮੈਂ ਪ੍ਰੈਕਟੀਕਲੀ ਦੇਖਿਆ ਅਲੱਗ-ਅਲੱਗ ਜ਼ਿਲ੍ਹਿਆਂ ਚ। ਮੈਨੂੰ ਤੁਹਾਡਾ ਜਲੰਧਰ ਜ਼ਿਲ੍ਹਾ ਜਦੋਂ ਦਿੱਤਾ, ਮੈਂ ਉੱਥੇ ਵੀ ਦੇਖਿਆ ਜਾ ਕੇ ਵੀ ਯਾਰ ਜਿੱਥੇ ਜਾਂਦਾ ਮੈਂ ਪ੍ਰਵਾਸੀ ਮਿਲਦੇ ਆ। ਹੈਰਾਨੀ ਦੀ ਗੱਲ, ਜੇ ਕੋਈ ਪੰਜਾਬੀ ਕੋਈ ਵਰਕ ਬਿਜ਼ਨਸ ਕਰਦਾ ਵੀ ਆ, ਕੋਈ ਵਰਕਸ਼ਾਪ, ਕੋਈ ਫੂਡ ਦਾ ਕੰਮ ਕਰਦਾ ਵੀ ਆ, ਤਾਂ ਵਰਕਰ ਤਾਂ ਉਹਨੇ ਉਹੀ ਰੱਖੇ ਆ।
ਪ੍ਰਵਾਸੀ ਰੱਖੇ ਆ।
ਉੱਥੇ ਤਾਂ ਉਹੀ ਗੰਦੇ ਕੱਪੜੇ ਪਾ ਕੇ ਉਹੀ ਕੰਬਲਾਂ ਨਾਲ ਉਹ ਢੱਕਦੇ ਆ, ਚਾਹੇ ਉਹ ਬੇਕਰੀਆਂ ਬਣਦੀਆਂ ਜਾਂ ਕੋਈ ਕੰਮ ਕਰਦੇ। ਸਤਿੰਦਰ ਜੀ, ਜਦੋਂ ਅਸੀਂ ਕੰਮ ਕਰਦੇ ਸੀ ਨਾ, ਇਹਨਾਂ ਲੋਕਾਂ ਨੇ ਮੈਨੂੰ ਬਹੁਤ ਕਿਹਾ ਕਿ ਤੂੰ ਪ੍ਰਵਾਸੀਆਂ ਨੂੰ ਟਾਰਗੇਟਾਈਜ਼ ਕਰਦਾ, ਗਰੀਬਾਂ ਨੂੰ, ਛੋਟਿਆਂ ਨੂੰ। ਅੱਜ ਮੈਂ ਦੇਖਦਾ ਜਦੋਂ ਨਾ ਕਹਿੰਦੇ ਹੁੰਦੇ ਪੰਜਾਬੀ ਚ ਆਪਣੇ ਘਰ ਲੱਗੇ ਅੱਗ, ਦੂਜੇ ਦੇ ਲੱਗੇ ਤਾਂ ਬਸੰਤਰ।
ਬਸੰਤਰ, ਬਿਲਕੁਲ ਸਹੀ।
ਅੱਜ ਹੋ ਸਕਦਾ ਕੋਈ ਵੀ ਪਰਿਵਾਰ ਮੇਰੇ ਤੇ ਉਟਾਂਕੜ ਕਰਦਾ ਹੋਵੇ, ਪਰ ਜਦੋਂ ਉਹਨਾਂ ਨਾਲ ਜਿੱਦਾਂ ਹਰਵੀਰ ਵਰਗੀ ਘਟਨਾ ਜਦੋਂ ਉਹਦੇ ਆਂਢ ਗੁਆਂਢ ਚ ਵਾਪਰੂਗੀ, ਫਿਰ ਉਹ ਕੀ ਕਹੂਗਾ? ਫਿਰ ਵੀ ਮੈਨੂੰ ਭੰਡੂਗਾ। ਫਿਰ ਤਾਂ ਹੁਣ ਤੁਹਾਡੇ ਨਾਲ ਹੁਣ ਇਸ਼ੂ ਵੱਡੇ ਲੈਵਲ ਤੇ ਉੱਠ ਗਿਆ, ਹੁਣ ਤੁਸੀਂ ਸੜਕਾਂ ਤੇ ਆ ਗਏ। ਮੇਰੇ ਮੁਹੱਲੇ 'ਚ ਮੈਂ ਦੇਖਦਾ ਸੀ ਯਾਰ, ਉਹ ਰਹਿ ਲੈਂਦੇ ਆ ਏਦਾਂ, ਆਪਾਂ ਨਹੀਂ ਰਹਿ ਸਕਦੇ ਏਦਾਂ। ਉਹਨਾਂ ਦੇ ਨਿਆਣੇ ਪੋਟੀ ਨਾਲ ਲਿਬੜੇ ਹੋਏ ਸਾਡੇ ਮੂਹਰੇ ਘੁੰਮਦੇ ਹੁੰਦੇ ਸੀ। ਮੇਰੇ ਘਰ ਗੈਸਟ ਆਉਂਦੇ ਸੀ ਵਿਚਾਰੇ, ਕੋਈ NRI ਜਾਂ ਕੋਈ ਸਾਡੇ ਰਿਸ਼ਤੇਦਾਰ, ਮੈਂ ਉਹਨਾਂ ਨੂੰ ਕਹਿਣਾ, "ਯਾਰ, ਆਹ ਕੀ ਗੰਦ ਪਾਇਆ ਤੁਸੀਂ?" ਮੈਂ ਕੰਪਲੇਂਟ ਕਰਤੀ ਥਾਣੇ 'ਚ ਵੀ ਇਹ ਜਿਹੜੇ ਆਹ ਖੋਲੇ ਜਿਹੇ ਬਣਾ ਕੇ ਨਾ ਚੈਂਬਰ ਜਿਹੇ, 20-20 ਸਸਤੀ ਇਨਕਮ ਜਿਹੜੀ ਲਾਉਣ ਲਈ ਸਾਡੇ ਪੰਜਾਬੀਆਂ ਨੇ ਬਣਾ ਲਏ ਚੈਂਬਰ, ਉਹ 'ਚ ਰੱਖ ਲਏ ਇਹ ਪ੍ਰਵਾਸੀ ਜਿਹੜੇ, ਔਰ ਨਾ ਇਹਨਾਂ ਦਾ ਉਹਨਾਂ ਨੂੰ ਕੋਈ ਵੈਰੀਫਿਕੇਸ਼ਨ, ਨਾ ਕੋਈ ID proof, ਕੱਖ ਵੀ ਨਹੀਂ ਇਹਨਾਂ ਨੇ ਲਿਆ। ਉਹ ਆਉਂਦੇ ਆ, ਪਤਾ ਨਹੀਂ 10ਵੇਂ ਦਿਨ ਬੈਗ ਜਿਹਾ ਚੁੱਕਦੇ ਆ, ਚੱਲ ਜਾਂਦੇ ਆ। ਇਹਨਾਂ ਦਾ ਕੀ ਆ? ਇਹਨਾਂ ਦੇ ਤਾਂ ਸਾਡੇ ਜਦੋਂ ਪੰਜਾਬ ਦੇ ਵਿੱਚ ਆ, ਜਦੋਂ ਪਿੱਛੇ ਜਿਹੇ ਹਾਲਾਤ ਬਣੇ ਲੜਾਈ ਦੇ ਪੰਜਾਬ ਦੇ ਵਿੱਚ ਕਰਦੇ ਆ, ਇਹਨਾਂ ਦਾ ਟ੍ਰੇਨਾਂ ਭਰ ਕੇ ਟਿਕਟਾਂ ਵੀ ਲਈਆਂ, ਚਲੇ ਗਏ।
ਡਾਕਟਰ ਸਾਹਿਬ, ਇਦਾਂ ਨਹੀਂ ਕਿਤੇ ਅਫਸੋਸ ਹੁੰਦਾ ਡਾਕਟਰ ਲਖਵੀਰ ਸਿੰਘ ਹੁਣਾਂ ਨੂੰ ਕਿ ਮੈਂ ਕਿੰਨਾ ਰੌਲਾ ਪਾਇਆ ਪ੍ਰਵਾਸੀਆਂ ਦੇ, ਇਹ ਸਰਕਾਰਾਂ ਨੇ ਕੁਝ ਨਹੀਂ ਕੀਤਾ, ਇੱਕ ਐਜ਼ ਏ ਇਨਸਾਨ ਹੋ ਕੇ ਅੱਜ ਅਫਸੋਸ ਨਹੀਂ ਹੁੰਦਾ ਕਿ ਜੇ ਪਹਿਲਾਂ ਮੇਰੀ ਆਵਾਜ਼ ਸੁਣੀ ਹੁੰਦੀ ਤੇ ਅੱਜ ਇਦਾਂ ਦੇ ਕਾਰਨ?
ਵੀ ਸ਼ਹੀਦ ਭਗਤ ਸਿੰਘ ਨੂੰ ਵੀ ਗਿਲਟੀ ਫੀਲ ਹੁੰਦਾ ਹੋਊ, ਮੇਰਾ ਓਪੀਨੀਅਨ ਵੀ ਜੇ ਫਰੀਡਮ ਇਹਨੂੰ ਦੇ ਕੇ ਜਾਣੀ ਸੀ, ਜੇ ਸ਼ਹਾਦਤ ਇਹਨਾਂ ਲੋਕਾਂ ਲਈ ਦੇ ਕੇ ਜਾਣੀ ਸੀ, ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹ ਡੈਸਪੀਰੇਟ ਹੁੰਦੇ ਹੋਊਗੇ ਜਿੱਥੇ ਵੀ ਯਾਰ ਇਹਨਾਂ ਲਈ ਇਹ ਬੰਦੇ ਇਹ ਕਰਦੇ ਕੀ, ਕਿੱਥੇ ਖੜੇ ਆ? ਇਹਨਾਂ ਨੇ ਲੁੱਟ ਕੇ ਖਾ ਲੈਣਾ ਦੇਸ਼ ਨੂੰ ਹੁਕਮਰਾਨਾਂ ਨੇ। ਭਾਈ ਗੁਰਦਾਸ ਜੀ ਨੇ ਨੀ ਚਿੱਤਰ ਖਿੱਚਿਆ, ਰਾਜੇ ਪਾਪ ਕਮਾਵਦੇ, ਉਲਟੀ ਵਾੜ ਖੇਤ ਕੋ ਖਾਈ। ਬਿਲਕੁਲ। ਜੇ ਜੋ ਲੋੜੀਚੀ ਚੁੰਗਲੀ, ਪਿਆਦੀ ਛਾਪ ਮਿਲੇ ਵਡਿਆਈ, ਰਾਜੇ ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਈ, ਜੁਡੀਸ਼ਰੀ ਤੇ ਸਵਾਲ ਉਠਾ, ਮਤਲਬ ਕਲਯੁਗ ਕੀ ਆ? What is ਕਲਯੁਗ? ਕਲਯੁਗ ਕੀ ਆ? ਕਲਯੁਗ ਹੀ ਕਹਿ ਦੋਗੇ ਤੁਸੀਂ ਜਦੋਂ ਤੁਹਾਨੂੰ ਆਹ ਦਿਖ ਰਿਹਾ।
ਵੱਡਾ ਕੀ ਹੋ ਸਕਦਾ ਜੀ?
ਇੱਥੇ ਤੁਸੀਂ ਦੇਖੋ, ਇਹਨਾਂ ਨੂੰ ਇਲੈਕਸ਼ਨ ਪਿਆਰੇ, ਇਹਨਾਂ ਨੂੰ ਪਾਵਰ ਹੀ ਇਕੱਲੀ ਪਿਆਰੀ ਆ। ਯਾਰ, ਪੰਜਾਬ ਰਹੂਗਾ। ਮੈਂ ਪਿੱਛੇ ਜਿਹੇ ਵੀ ਕਿਹਾ, ਮੈਂ ਕਿਹਾ ਯਾਰ, ਨੇਪਾਲ ਦੀ ਘਟਨਾ ਤੇ ਕੋਈ ਟਿੱਪਣੀ ਨਹੀਂ ਮੈਂ ਕਰਦਾ ਜੋ ਹੋਇਆ, ਪਰ ਜਦੋਂ ਇੰਨਾ ਤੁਸੀਂ ਇਦਾਂ ਦਾ ਵਰਤਾਓ ਕਰਨ ਲੱਗ ਪਓਗੇ, ਤੁਹਾਡੇ ਕੰਨਾਂ ਤੇ ਇਦਾਂ ਦੀਆਂ ਘਟਨਾਵਾਂ ਵਾਪਰਨਗੀਆਂ, ਇਦਾਂ ਦੇ ਪ੍ਰਮਾਣ ਤੁਹਾਡੇ ਸਾਹਮਣੇ ਹੋਣਗੇ ਔਰ ਤੁਹਾਡੇ ਜੂੰ ਨਹੀਂ ਸਰਕੂਗੀ ਪੋਲੀਟੀਸ਼ੀਅਨਾਂ ਦੇ, ਤੁਹਾਡੇ ਮੰਤਰੀਆਂ ਦੇ, ਤਾਂ ਫਿਰ ਉਦਾਂ ਦੀਆਂ, ਜਿੱਦਾਂ ਦਾ ਉਹ ਹੋਇਆ ਨਾ, ਇਹ ਕਿਉਂ ਇਦਾਂ ਦੀ ਨਾ ਬਣ ਜਾਏ ਯਾਰ ਤੁਹਾਡੀ।
ਉਦਾਂ ਦੀ ਸਥਿਤੀ ਇੱਥੇ ਨਾ
ਤੁਹਾਡੀ ਤਾਂ ਇੱਥੇ ਪਾਪੂਲੇਸ਼ਨ ਬਹੁਤ ਹੈ, ਉਹਨਾਂ ਦੀ ਤਾਂ ਪਾਪੂਲੇਸ਼ਨ ਹੀ ਬੜੀ ਘੱਟ ਸੀ। ਤੁਸੀਂ ਕਦੀ ਨਹੀਂ ਇਹ ਗੱਲ ਸੋਚਦੇ। ਯਾਰ, ਇਤਿਹਾਸ ਤੋਂ ਸਬਕ ਸਿੱਖਣਾ ਹੁੰਦਾ, ਤਵਾਰੀਖ ਕਾਹਦੇ ਲਈ ਹੁੰਦੀ ਆ?
ਕਿ ਇੰਨਾ ਕੁਝ ਹੋ ਗਿਆ 5 ਸਾਲ ਦੇ ਬੱਚੇ ਨਾਲ। ਸਾਨੂੰ ਇਹ ਵੀ ਪਤਾ ਲੱਗਾ ਕਿ ਇੱਕ ਰੇਪ ਵੀ ਕਰਨ ਦੀ ਕੋਸ਼ਿਸ਼ ਪ੍ਰਵਾਸੀ ਨੇ ਕੀਤੀ ਹੈ ਇੱਕ ਲੜਕੀ ਨਾਲ ਹੁਸ਼ਿਆਰਪੁਰ 'ਚ, ਹੈਨਾ? ਤੇ ਇਹਦਾ ਕੋਈ ਹੱਲ ਕੋਈ, ਤੁਸੀਂ ਇੱਕ ਡਾਕਟਰ ਵੀ ਆ, ਇੱਕ ਸਮਾਜ ਸੇਵਕ ਵੀ ਆ, ਤੁਸੀਂ ਕਿਵੇਂ ਦੇਖਦੇ ਹੋ?
ਹੱਲ ਦੀ ਗੱਲ ਮੈਂ ਸੈਕੰਡ ਸਟੈਪ 'ਚ ਕਰੂੰਗਾ। ਅੱਛਾ ਜੀ। ਪਹਿਲੇ ਸਟੈਪ 'ਚ ਮੈਂ ਇੱਕ ਐਡ ਕਰਨਾ ਤੁਹਾਡੇ ਕੁਐਸਚਨ 'ਚ। ਜੀ। ਉਹ ਮੈਂ ਐਡ ਕਰਨਾ ਵੀ ਸਾਡਾ, ਮੈਂ ਕਿਸ ਰੂਪ 'ਚ ਲਾਸ ਲੱਗਦਾ ਵੀ ਪ੍ਰਵਾਸੀਆਂ ਦੇ ਆਉਣ ਨਾਲ ਸਾਡਾ ਲਾਸ, ਸਟੇਟ ਦਾ ਲਾਸ ਕੀ ਹੋ ਰਿਹਾ। ਆਰਥਿਕ ਲਾਸ ਨੂੰ, ਸਾਡੀਆਂ ਸਿਹਤਾਂ ਦਾ ਖਿਲਵਾੜ ਹੋ ਜਾਣਾ, ਇਹ ਲਾਸ ਜਿਹੜੇ ਇਹਨੂੰ ਵੀ ਛੱਡ ਦਈਏ। ਜੀ। ਸਭ ਤੋਂ ਵੱਡਾ ਕੀ ਹੁੰਦਾ ਕਿਸੇ ਸਟੇਟ ਦਾ, ਉਹਦੇ ਸਰਮਾਇਆ ਕੀ ਹੁੰਦਾ? ਉਹਦਾ ਕਲਚਰ, ਉਹਦਾ ਵਿਰਾਸਤ, ਬਿਲਕੁਲ। ਉਹਦਾ ਜਿਹੜਾ ਸੱਭਿਆਚਾਰ, ਵਿਰਸਾ।
ਮੈਂ ਪਿੱਛੇ ਜਿਹੇ, ਤੁਸੀਂ ਸ਼ਾਇਦ ਯਾਦ ਹੋਵੇ, ਸੂਸਾਂ ਇੱਕ ਮੇਲਾ ਹੋਇਆ। ਜੀ। ਉਸ ਮੇਲੇ 'ਚ ਜੇ ਤੁਸੀਂ ਮੈਂ ਕੋਈ ਵੀ ਦੇਖਣ ਜਾਵੇ ਤਾਂ ਗੱਲ ਵੀ ਨਿਕਲ ਕੇ ਆਈ ਸੀ ਕਿ ਉਹ ਲੱਗਦਾ ਹੀ ਨਹੀਂ ਸੀ ਕਿ ਇਹ ਪੰਜਾਬ ਦਾ ਮੇਲਾ। ਉਹ ਪੰਜਾਬ ਦਾ ਮੇਲਾ ਨਹੀਂ ਸੀ।
ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਇਆ ਸੀ।
ਮੈਂ ਹੋਇਆ ਨਾ। ਮਤਲਬ ਅੱਜ ਵੀ ਤੁਸੀਂ ਇੱਥੇ ਕੋਈ ਦੁਸ਼ਹਿਰਾ ਹੋਵੇ, ਕੁਛ ਹੋਵੇ, ਤੁਹਾਨੂੰ ਲੱਗਦਾ ਨਹੀਂ ਉਹ ਪੰਜਾਬੀ, ਪ੍ਰਵਾਸੀ।
ਪੰਜਾਬ 'ਚ ਆਪਾਂ ਆਏ ਹਾਂ।
ਸਾਡੇ ਜਿਹੜੇ ਗੀਤ ਵੀ ਹੁਣ ਚੱਲਣ ਲੱਗ ਪਏ, ਜਦੋਂ ਲੰਘਦੇ ਆ ਤਾਂ ਦੇਖਦੇ ਰਿਕਸ਼ੇ ਉਹੀ ਚੱਲਦੇ ਹੁੰਦੇ ਆ। ਜਦੋਂ ਸਾਡੇ ਕੋਈ ਧਾਰਮਿਕ ਫੰਕਸ਼ਨ ਹੁੰਦੇ ਤਾਂ ਵੀ ਇਹ ਪ੍ਰਵਾਸੀ ਨੱਚੀ ਜਾਂਦੇ ਆ, ਪਤਾ ਨਹੀਂ ਕੀ ਨਸ਼ਾ ਖਾ ਕੇ ਨੱਚੀ ਜਾਂਦੇ, ਹੁੱਲੜਬਾਜ਼ੀ। ਮਤਲਬ ਅਕਲ ਤਾਂ ਇਹਨਾਂ ਦੀ ਖੋਪਰ ਨੂੰ ਪਤਾ ਨਹੀਂ ਕੀ ਹੋਇਆ। ਔਰ ਇਹ ਕੋਈ ਇਦਾਂ ਦਾ ਨਹੀਂ, ਇਦਾਂ ਦੇ ਬੰਦੇ ਇੱਥੇ ਬਹੁਤ ਬੈਠੇ ਆ। ਉਹਨਾਂ ਨੂੰ ਜਦੋਂ ਇਦਾਂ ਦਾ ਮੌਕਾ ਲੱਗਿਆ, ਜਦੋਂ ਵੀ ਹੋਊਗਾ, ਉਹ ਇਦਾਂ ਦੀ ਘਿਨਾਉਣੀ ਹਰਕਤ ਕਰਨ ਤੋਂ ਬਾਜ਼ ਨਹੀਂ ਆਉਣਗੇ। ਮਹੱਲੇ 'ਚ ਜਦੋਂ ਗੱਲ ਉਠਾਈ ਨਾ ਮੈਂ ਦਰਖਾਸਤ, ਹੈਰਾਨੀ ਦੀ ਗੱਲ ਹੋਈ, ਮੈਨੂੰ ਇਦਾਂ ਸਨੱਬ ਕਰਤਾ ਮੇਰੇ ਮਹੱਲੇ ਦੇ ਲੋਕਾਂ ਨੇ ਭਈ ਮੈਂ ਹੈਰਾਨ ਹੁੰਦਾ ਸੀ ਕਿ ਤੁਸੀਂ ਮੇਰੇ ਵਿਰੋਧ 'ਚ ਖੜੇ ਹੋ ਗਏ, ਸਿਰਫ ਇਹੀ ਵੀ ਪੰਜ ਸੱਤ ਚੈਂਬਰ ਤੁਹਾਡੇ ਖੜੇ ਆ, ਅੱਜ ਵੀ ਕਿਉਂ ਨਹੀਂ ਉਹ ਲੋਕ ਬੋਲ ਰਹੇ? ਯਾਰ, ਤੁਸੀਂ ਸੇਫ ਨਹੀਂ ਹੋ, ਤੁਹਾਡਾ ਗੁਆਂਢੀ, ਤੁਹਾਡਾ ਬੱਚਾ, ਤੁਹਾਡੀਆਂ ਬੇਟੀਆਂ ਇਹਨਾਂ ਪ੍ਰਵਾਸੀਆਂ ਤੋਂ ਸੇਫ ਨਹੀਂ ਹੈਗੀਆਂ। ਤੁਸੀਂ ਕੀ ਕਰ ਲਓਗੇ ਯਾਰ ਹੋਰ ਕੁਝ ਲੈ ਕੇ, ਅਚੀਵ ਕਰਕੇ? ਕਾਹਦੇ ਅਚੀਵਰ ਹੋ ਤੁਸੀਂ? ਤੁਸੀਂ ਕਰੋੜਾਂ ਦੀਆਂ ਕੋਠੀਆਂ ਪਾ ਲਓ, ਤੁਸੀਂ ਗਹਿਣੇ ਲੈ ਲਓਗੇ, ਕਰੋੜ ਦੇ ਗਹਿਣੇ, ਤੁਹਾਡੀ 20 ਲੱਖ ਦੀ ਕੋਈ ਭੈਣ, ਬੱਚੀ, ਕੋਈ ਨੂੰਹ ਤੁਹਾਡੀ ਗਹਿਣੇ ਪਾ ਕੇ ਚੱਲ ਜੂ। ਜੇ ਉਹਨੂੰ ਇਹੀ ਖਤਰਾ ਵੀ ਬਾਂਹ ਵੱਢ ਕੇ ਕੜਾ ਲਾਹ ਲੂਗਾ ਕੋਈ, ਜੇ ਤੁਹਾਨੂੰ ਚੈਨੀਆਂ ਸਨੈਚਰ ਤੁਹਾਨੂੰ ਪਤਾ ਲੱਗੂਗਾ, ਚਿੱਟਾ ਪੀ ਕੇ ਤੁਰਿਆ, ਚਿੱਟਾ ਨਸ਼ਾ ਲਾ ਕੇ, ਇਹ ਨਸ਼ੇੜੀ ਲੋਕ ਆ ਸਾਰੇ ਇਦਾਂ ਦੇ। ਔਰ ਇਹ ਇੱਥੇ ਆ ਗਏ, ਕ੍ਰਿਮੀਨਲ ਲੋਕ ਆ ਇਹ, ਜਿਹੜੇ ਇਦਾਂ ਦਾ ਇਹ ਆ ਗਏ ਸਾਡੇ, ਐਂਟਰ ਕਰ ਗਏ ਪੰਜਾਬ 'ਚ। ਕਦੀ ਨਾ ਸਤਿੰਦਰ ਜੀ, ਸਾਡੀ ਟੋਟਲ 12 ਲੱਖ, 2011 'ਚ ਪ੍ਰਵਾਸੀਆਂ ਦੀ ਪਾਪੂਲੇਸ਼ਨ ਸੀ ਸਿਰਫ 12 ਲੱਖ। ਅੱਜ ਸਿਰਫ 8 ਤੋਂ 10 ਲੱਖ ਜਿਹੜੀ ਆ ਨਾ ਲੁਧਿਆਣੇ ਦੀ ਆ।
ਲੁਧਿਆਣੇ 'ਚ ਹੀ ਆ।
ਤੇ ਇਹ ਜਿਹੜਾ ਜਲੰਧਰ ਉਸ ਤੋਂ ਬਾਅਦ ਆ ਗਿਆ, ਉਹਦੀ 5 ਕੁ ਲੱਖ ਦੇ ਕਰੀਬ ਆ। ਤੇ 3-4 ਲੱਖ ਜਿਹੜੀ ਅੰਮ੍ਰਿਤਸਰ 'ਚ ਆ। ਸਾਡਾ ਹੁਸ਼ਿਆਰਪੁਰ 1.5 ਲੱਖ ਤੇ ਬੈਠਾ। ਹੁਣ ਤੁਸੀਂ ਟੋਟਲ ਪਾਪੂਲੇਸ਼ਨ ਲਾਇਓ, ਇਹ ਆਉਂਦੇ ਸਮੇਂ ਗ੍ਰਾਫ ਕਿੱਧਰ ਜਾਊਗਾ? ਜੇ ਅੱਜ ਰੋਪੜ 'ਚ ਇੱਕ ਸਰਪੰਚ ਹੋਣਾਂ ਦੇ, ਉਹ ਜਿਹੜਾ ਕਹਿੰਦਾ ਸਾਡਾ ਪਿਓ ਸਰਪੰਚ ਹੈ, ਉਹ ਗਾਲਾਂ ਕੱਢ ਰਿਹਾ ਪਿਆ ਪੰਜਾਬੀਆਂ ਨੂੰ, ਉਹ ਸਥਿਤੀ ਬਹੁਤ ਇਹ ਆਮ ਹੋ ਜਾਣੀ। ਦੂਜੀ ਗੱਲ, ਹੱਲ ਤੇ ਆਈਏ। ਹੱਲ ਸੈਕੰਡ ਹੱਲ ਕਰ ਸਕਦਾ ਪੋਲੀਟੀਕਲ ਪਾਵਰ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇੱਕ ਗੱਲ ਕਹੀ ਸੀ, ਪੋਲੀਟੀਕਲ, ਮੇਰੀ ਗੱਲ ਨਹੀਂ, ਉਹ ਬਹੁਤ ਇੰਟੈਲੈਕਚੁਅਲ, ਬਹੁਤ ਵੱਡਾ ਪਰਸਨ ਸੀ, ਉਹ ਰੱਬੀ ਪੁਰਸ਼ ਸੀ। ਉਹਨੇ ਕਿਹਾ ਸੀ ਭਈ political power is the sole key, only key by which you can open each and every lock of your problem.
ਜੀ।
ਹਰ ਸਮੱਸਿਆ ਦਾ ਹੱਲ ਜਿੰਦਾ ਤੁਸੀਂ ਇੰਨਾ ਖੋਲ੍ਹ ਲਿਓ ਚਾਬੀ ਨਾਲ। ਤੇ ਮੈਂ ਥੋੜ੍ਹਾ ਕਹਿਣਾ, ਮੈਂ ਕੁਛ ਨਹੀਂ ਐਡ ਉਹਦੇ ਚ ਕਰਨਾ। ਪੋਲੀਟੀਕਲ ਪਾਵਰ, ਜਦੋਂ ਤਾਈਂ ਅੱਛੇ ਬੰਦੇ ਨਹੀਂ ਬਹਿਣਗੇ, ਮੈਂ ਕੋਈ ਵੱਡਾ ਕੰਮ ਨਹੀਂ ਕੀਤਾ। ਜੇ ਇਹੀ ਕੰਮ ਸ਼ਾਇਦ ਮੈਂ ਹੋਰ ਕੰਟਰੀ 'ਚ ਕਰਦਾ ਨਾ, ਲੋੜ ਹੀ ਨਹੀਂ ਪੈਣੀ ਕਰਨ ਦੀ। ਉੱਥੇ ਇਦਾਂ ਦੀ ਲੋੜ ਹੀ ਨਹੀਂ, ਕਿਉਂਕਿ ਇੱਥੇ ਗੰਦ ਵਾ, ਇੱਥੇ ਫੂਡ ਤੇ ਕਰਨਾ ਪੈਣਾ ਕੰਮ ਤੁਹਾਨੂੰ। ਉਹਨਾਂ ਜਿਹਨਾਂ ਲੋਕਾਂ ਦਾ ਫੂਡ ਪਹਿਲਾਂ ਹੀ ਵਧੀਆ ਹਾਲਾਤਾਂ 'ਚ ਆ, ਪੈਰਾਮੀਟਰ ਪੂਰੇ ਕਰਦੇ ਆ, ਉੱਥੇ ਨਾਂ ਨੂੰ ਨਹੀਂ ਹੁੰਦਾ। ਇਮਾਨਦਾਰ ਉਹ ਸਾਰੇ ਹੀ ਹੈਗੇ ਆ, ਸਾਡੇ ਹੀ ਨਹੀਂ ਹੈਗੇ। ਤੇ ਜਦੋਂ DHO ਇੱਕ ਉੱਠਦਾ ਨਾ, ਤਾਂ ਉਹ ਚੇਅਰ ਤੇ ਬਹਿਣ ਨਾਲ ਕੀ ਹੋਇਆ? ਉਸ ਚੇਅਰ ਤੇ ਲੋਕੀ ਸਵਾਲ ਉਠਾਉਣ ਲੱਗ ਪਏ। 23 ਜ਼ਿਲ੍ਹਿਆਂ ਚੋਂ ਵੀ ਬਾਕੀ ਜ਼ਿਲ੍ਹਿਆਂ 'ਚ ਫੂਡ ਅਡਲਟਰੇਸ਼ਨ ਨਹੀਂ ਹੋ ਰਹੀ, ਬਾਕੀ ਜ਼ਿਲ੍ਹਿਆਂ 'ਚ ਕਿਆ ਸੁੱਤੇ ਹੋ ਆ? ਬਾਕੀ ਜ਼ਿਲ੍ਹਿਆਂ 'ਚ ਸੇਫ ਫੂਡ ਮਿਲ ਰਿਹਾ ਇਸ ਲੋਕਾਂ ਨੂੰ, ਸੁਰੱਖਿਅਤ ਮਿਲ ਰਿਹਾ, ਮਿਆਰੀ ਮਿਲ ਰਿਹਾ। ਸੋ ਉਹ ਜਿਹੜੀ ਗੱਲ ਆ ਨਾ, ਫਰਕ ਇੰਨਾ ਪੈਂਦਾ ਕੁਰਸੀ ਤੇ, ਜਿਹੜਾ ਇਮਾਨਦਾਰ ਸਹੀ ਬੰਦੇ, ਡੈਡੀਕੇਟਡ ਬੰਦੇ, ਜਿਹੜਾ ਪੰਜਾਬੀ ਬੰਦਾ ਦਰਦੀ ਹੈ ਪੰਜਾਬ ਦਾ, ਜਦੋਂ ਬੈਠੂਗਾ ਤਾਂ ਉਹ ਮੇਰੇ ਵਾਂਗ ਹੀ ਇਦਾਂ ਹੋਊਗਾ ਪਪੂਲਰ, ਇਦਾਂ ਹੀ ਉਹਦਾ ਨਾਂ ਹੋ। ਪੋਲੀਟੀਕਲ ਪਾਵਰ ਇਹੀ ਮਗਰ ਸ਼ੀਲਡ ਕਰਦੇ ਆ ਲੋਕ। ਇਹੀ ਜਦੋਂ ਫੂਡ ਤੇ ਅਸੀਂ ਕੰਮ ਕਰਦੇ ਸੀ, ਆਪਾਂ ਉਹਨਾਂ ਨੂੰ ਭੰਡਣ ਦਾ ਕੰਮ ਨਹੀਂ ਕਰਦੇ। ਮੈਂ ਇਹ ਕਹਿੰਦਾ ਉਹਦੀ ਅੱਛੀ ਰਿਪਲੇਸਮੈਂਟ ਆਵੇ, ਅੱਛੇ ਬੰਦੇ ਆਉਣ, ਉਹੀ ਕ੍ਰਿਮੀਨਲ, ਉਹੀ ਫਾਈਨਾਂਸਰ, ਉਹੀ ਪ੍ਰਾਪਰਟੀ ਡੀਲਰ, ਜਿਨ੍ਹਾਂ ਕੋਲ ਕੋਈ ਕਨਸੈਪਟ ਨਹੀਂ ਪੰਜਾਬ ਬਾਰੇ, ਉਹ ਪੋਲੀਟੀਕਲ ਖੇਤਰ ਚ ਆਈ ਜਾਂਦੇ ਆ, ਬਿਲਕੁਲ ਐਜੂਕੇਸ਼ਨ ਨਹੀਂ। ਔਰ ਜੇ ਐਜੂਕੇਸ਼ਨ ਦਾ, ਵਿੱਦਿਆ ਦਾ, ਤਾਲੀਮ ਦਾ ਕੋਈ ਮੁੱਲ ਨਹੀਂ, ਫਿਰ ਕਲਾਸ 4 ਪੀਅਨ ਰੱਖਣ ਲਈ ਕਿਉਂ ਐਜੂਕੇਸ਼ਨ ਰੱਖੀ ਹੋ ਤੁਸੀਂ ਮਿਨੀਮਮ? ਜੇ ਉਹ ਹੈ ਹੀ ਨਹੀਂ, ਤੁਸੀਂ ਤਾਂ ਸਟੇਟ ਚਲਾਉਣੀ ਆ, ਤਾਂ ਕਿਉਂ ਨਹੀਂ ਉਹਦੇ ਲਈ ਕੁਆਲੀਫਾਈਡ ਕੁਆਲੀਫਿਕੇਸ਼ਨ? ਕਦੀ ਦੇਖਿਆ ਜਿਹੜੇ ਡਿਵੈਲਪਡ ਮੁਲਕ ਆ, ਉਹਨਾਂ ਦੇ ਜਿਹੜੇ ਹੈਲਥ ਮਿਨਿਸਟਰ ਹੈ, MCH ਹੈ, ਸੁਪਰ ਸਪੈਸ਼ਲਟੀ ਡਾਕਟਰ ਹੈ ਕੈਨੇਡਾ ਚ ਦੇਖਿਓ, ਉਹਨਾਂ ਦੇ ਫਾਈਨਾਂਸ ਮਿਨਿਸਟਰ ਕਿੱਦਾਂ ਦੇ ਆ, ਇਕਨੋਮਿਸਟ ਕਿੱਡੇ ਕਿੱਡੇ ਆ। ਅੱਜ ਇੱਕ ਇਕਨੋਮਿਸਟ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਸੀਗੇ ਪੰਜਾਬ ਜਿਹੜੇ, ਅੱਜ ਕਿਉਂ ਨਾ ਆਇਆ? ਅਰਥ ਸ਼ਾਸਤਰੀ ਸੀ, ਪੜ੍ਹਿਆ ਲਿਖਿਆ ਸੀਗਾ। ਸੋ ਕੋਈ ਨਾ ਕੋਈ ਤਾਂ ਵੈਲਿਊ ਹੈਗੀ ਆ। ਮੇਨ ਮੈਂ ਗੱਲ ਕਰਦਾ ਪੋਲੀਟੀਕਲ ਉਹ ਜਿਹੜੇ ਪਾਵਰ, ਜਿਹੜੀ ਉਹ ਚੇਅਰਸ ਤੇ ਬਹਿਣ ਵਾਲੇ ਬੰਦੇ, ਲੋਕੀ ਵੀ ਅਵੇਅਰ ਹੋਣ, ਵਿਜੀਲੈਂਟ ਹੋਣ, ਸਹੀ ਫੇਸਿਸ ਨੂੰ ਅੱਗੇ ਲਿਆਉਣ, ਔਰ ਜਿਹੜੇ ਅੱਛੇ ਬੰਦੇ ਸਿਰਫ ਕੰਡੈਮ ਕਰਨ ਤੇ ਲੱਗੇ ਆ, ਉਹ ਐਜ਼ ਅ ਰਿਪਲੇਸਮੈਂਟ ਬਦਲ ਦੇ ਰੂਪ ਚ ਆ ਜਾਣ ਅੱਗੇ, ਭੰਡਣ ਨਾ। ਇਹੀ ਕਹਿਣਾ ਚਾਹੁੰਦਾ। Thank you, Sat Sri ਅਕਾਲ।
ਇੱਕ ਹੋਰ ਜਾਂਦੇ ਜਾਂਦੇ ਕਿ ਸੋਸ਼ਲ ਮੀਡੀਆ ਤੇ ਕਈ ਕਮੈਂਟ ਇਦਾਂ ਦੇ ਆਉਂਦੇ ਆ ਕਿ ਅੱਜ ਤੁਸੀਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਵਿਰੁੱਧ ਬੋਲਦੇ ਆ, ਤੁਸੀਂ ਉਹਨਾਂ ਦਾ ਕਦੀ ਸੋਚਿਆ ਪੰਜਾਬੀਆਂ ਦਾ ਜਿਹੜੇ ਬਾਹਰ ਰਹਿੰਦੇ ਆ, ਫਿਰ ਉਹਨਾਂ ਦਾ ਵੀ ਉਹੀ ਹਾਲ ਕਰਨਗੇ?
ਮੈਂ ਇੱਕ ਤੁਹਾਨੂੰ ਨਾ, ਅਮਰੀਕਾ ਚ, ਕੈਨੇਡਾ ਚ ਉਸ ਕੰਟਰੀ ਦਾ ਮਾਣ ਵਧਾਇਆ, ਉਸ ਕੰਟਰੀ ਦਾ ਉਹਦਾ ਗ੍ਰਾਫ ਥੱਲੇ ਨਹੀਂ ਲਿਆਂਦਾ। ਅਸੀਂ ਜੇ ਅਸੀਂ ਐਦਾਂ ਦਾ ਕ੍ਰਿਮੀਨਲ ਨਹੀਂ ਹੈਗੇ ਅਸੀਂ।
ਕ੍ਰਾਈਮ ਨਹੀਂ ਕੀਤਾ।
ਉੱਥੇ ਏਡੇ ਏਡੇ ਬਿਜ਼ਨਸ ਐਸਟੈਬਲਿਸ਼ ਕੀਤੇ ਹੋਏ ਆ ਸਾਡੇ ਬੰਦਿਆਂ ਨੇ, ਪੰਜਾਬੀਆਂ ਨੇ। ਉਸ ਕੰਟਰੀ ਦੇ ਐਸੈਟ ਆ ਸਾਡੇ ਬੰਦੇ। ਐਦਾਂ ਨਹੀਂ ਬਰੇਪ ਨਹੀਂ ਕਰਦੇ ਉੱਥੇ ਜਾ ਕੇ। ਜੇ ਕਰਨਗੇ ਤਾਂ ਫਿਰ ਉਹੀ ਸਿੱਟਾ ਤਾਂ ਸਭ ਦਾ ਹੋਊਗਾ, ਫਿਰ ਉਹ ਕੋਈ ਕਿਸੇ ਨੂੰ ਬਾਹਰ ਨਹੀਂ ਇੱਥੋਂ ਕੱਢਿਆ ਜਾ ਸਕਦਾ। ਸੋ ਅਸੀਂ ਜੇ ਇਹ ਸਾਡੇ ਪੰਜਾਬ ਚ ਆ ਕੇ, ਮੈਂ ਕਹਿਣਾ ਵੀ ਤੁਸੀਂ ਕੰਮ ਕਰੋ, ਤੁਸੀਂ ਕੰਮ ਜਿਹੜਾ ਮਾਰਬਲ ਦਾ ਜਾਂ ਕੋਈ ਕਰ ਸਕਦੇ ਕੰਮ ਕਰੋ, ਪਰ ਕੰਮ ਤੁਸੀਂ ਉਹਦੇ ਤੇ ਫੂਡ ਦਾ ਕਰੋਗੇ, ਤੁਸੀਂ ਬੇੜਾ ਗਰਕ ਕਰਤਾ ਫੂਡ ਤੇ ਆ ਕੇ। ਜਿਹੜਾ ਕੰਮ ਤੁਸੀਂ ਕਰਦੇ ਹੋ ਨਾ, ਉਹਦੇ ਚ ਰਹੋ। ਆਪਾਂ ਨੂੰ ਇਹ ਆ, ਆਓ ਝੋਨਾ ਝੁੰਨਾ ਲਾਓ ਇੱਥੇ, ਜੇ ਥੋੜਾ ਕੰਮ ਕਰੋ, ਰੁਜ਼ਗਾਰ ਤੋਂ ਰੋਟੀ ਕਮਾਓ ਤੇ ਚੱਕੋ ਆਪਣਾ ਟਿੰਡ ਫੋੜੀ ਉੱਥੇ ਜਾਓ। ਜਿਹੜਾ ਤੁਸੀਂ ਇੱਥੇ ਆ ਕੇ
ਫਿਰ ਡਾਕਟਰ ਸਾਹਿਬ, ਇਹਨਾਂ ਦੇ ਆਧਾਰ ਕਾਰਡ ਕਿੱਦਾਂ ਬਣ ਗਏ, ਇਹਨਾਂ ਦੀਆਂ ਵੋਟਾਂ ਕਿੱਦਾਂ ਬਣ ਗਈਆਂ, ਉਹਦਾ ਕੌਣ ਜ਼ਿੰਮੇਵਾਰ?
ਦੇਖੋ ਜੀ, ਇੱਥੇ ਕੋਈ ਨਹੀਂ, ਦੋ ਦੋ ਆਧਾਰ ਕਾਰਡ ਇਹਨਾਂ ਕੋਲ, ਤਿੰਨ ਤਿੰਨ ਆਧਾਰ ਕਾਰਡ, ਕੌਣ ਜ਼ਿੰਮੇਦਾਰ ਹੈ? ਤੁਹਾਨੂੰ ਨਹੀਂ ਸਰ, ਤੁਸੀਂ ਦੇਖੋ ਨਾ, ਸਿਸਟਮ 'ਚ ਸਭ ਕੁਝ ਕਰੀ ਜਾਂਦੇ ਲੋਕ। ਇਹਨਾਂ ਕੋਲ ਤਾਂ ਸਿਮ ਨੰਬਰ ਇਦਾਂ ਦੇ ਸੀਗੇ, ਜਿਹੜੇ ਨੰਬਰਾਂ ਤੋਂ ਸਾਨੂੰ ਧਮਕੀਆਂ ਦਿੰਦੇ ਸੀਗੇ, ਮੈਨੂੰ ਥ੍ਰੈਟਸ ਦਿੰਦੇ ਸੀ। ਜਦੋਂ ਮੈਂ ਇਹਨਾਂ ਦੇ ਬੇਲਣਿਆਂ ਤੇ ਛਾਪੇ ਮਾਰੇ, ਚੀਨੀ ਦੀਆਂ ਬੋਰੀਆਂ ਪੜਵਾਈਆਂ, ਟਰਾਲੀਆਂ ਦੀਆਂ ਟਰਾਲੀਆਂ ਮਿੱਟੀ ਚ ਮਿਲਾਈਆਂ ਨੇ ਜੀ, ਖੰਡ, ਚੀਨੀ ਜਿਹੜੀ ਸਬ ਸਟੈਂਡਰਡ ਮਿਲਾਉਂਦੇ ਸੀ ਗੁੜ ਚ। ਸੋ ਇਹ ਤਾਂ ਇਦਾਂ ਭੇੜੀਏ ਵਾਂਗ ਦੇਖਦੇ ਸੀ ਮੇਰੇ ਵੱਲ ਵੀ ਇਹਨੂੰ ਖਾ ਜਾਈਏ। ਮੈਨੂੰ ਕੋਈ ਖਤਰਾ ਨਹੀਂ ਸੀ ਕਿਸੇ ਹੋਰ ਤੋਂ। ਇਹ ਬੰਦੇ ਸੀ ਜਿਹੜੇ ਪਤਾ ਲੱਗਦਾ ਸੀ ਕਿ ਇਹ ਛੁਰਾ ਜਾਂ ਕਿਰਪਾਨ ਏਦਾਂ ਨਹੀਂ ਮਾਰਦੇ, ਇਹ ਏਦਾਂ ਮਾਰਦੇ ਆ, ਪੀਅਰਸ ਕਰਦੇ ਆ, ਏਦਾਂ ਹੀ ਕਰਦੇ ਆ।
ਧੰਨਵਾਦ ਜੀ।
ਸ਼ੁਕਰੀਆ।
ਤੇ ਇਹ ਸਨ ਡਾਕਟਰ ਲਖਵੀਰ ਸਿੰਘ। ਗੱਲਾਂ ਬੇਸ਼ੱਕ ਤੱਤੀਆਂ ਆ, ਪਰ ਪੰਜਾਬ ਪੰਜਾਬੀਅਤ ਲਈ ਆ, ਕਿਉਂਕਿ ਜੇ ਡਾਕਟਰ ਲਖਵੀਰ ਸਿੰਘ ਹੁਣਾਂ ਦੀ ਗੱਲ ਕਰੀਏ, ਉਹ ਅੱਜ ਦੇ ਨਹੀਂ, ਇਹ ਤਾਂ ਪ੍ਰਵਾਸੀਆਂ ਦਾ ਮਸਲਾ ਅੱਜ ਹੋਇਆ। ਉਹਨਾਂ ਨੇ ਆਪਣੀ ਇੰਟਰਵਿਊ 'ਚ ਵੀ ਦੱਸਿਆ ਕਿ ਮੈਂ ਤਾਂ ਕਈ ਸਾਲਾਂ ਤੋਂ ਰੌਲਾ ਪਾਉਂਦਾ ਹੁੰਦਾ ਸੀ, ਪਰ ਅੱਜ ਲੋਕ ਨੂੰ ਪਤਾ ਲੱਗ ਗਿਆ ਕਿ ਮੈਂ ਕਿੰਨਾ ਕੁ ਸੱਚਾ ਰੌਲਾ ਪਾਉਂਦਾ ਸੀ। ਤੇ ਇਸ ਵਕਤ ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ, ਜਿਹੜਾ ਤੁਸੀਂ ਸਾਨੂੰ ਦਿੱਤਾ।
ਤੁਹਾਡਾ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਆਉਂਦੇ ਰਹੋ ਫਿਰ।
Thank you.
ਤੇ ਇਦਾਂ ਦੇ ਮੁੱਦਿਆਂ ਤੇ ਸਾਡੀ ਸੇਵਾ ਮੀਡੀਆ ਦੇ ਇਸ ਰੂਪ ਚ ਪ੍ਰਵਾਨ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਸ਼ੁਕਰੀਆ।